ਸਤਿ ਸ਼੍ਰੀ ਅਕਾਲ ਦੋਸਤੋ, ਕੀ ਤੁਹਾਡੇ ਘਰ ਦੀਆਂ ਔਰਤਾਂ ਨੇ ਚਕਲਾ ਛੱਡ ਕੇ ਸ਼ੈਲਫ ਦੇ ਉੱਪਰ ਰੋਟੀ ਵੇਲਣੀ ਸ਼ੁਰੂ ਕਰਤੀ ਆ? ਤਾਂ ਦੋਸਤੋ, ਬਹੁਤ ਗਲਤ ਗੱਲ ਆ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਫਾਈਨੈਂਸ਼ੀਅਲੀ ਲਾਸਿਸ, ਔਲਾਦ ਤੁਹਾਡੇ ਕਹਿਣੇ 'ਚ ਨਹੀਂ ਰਹੂਗੀ ਤੇ ਹਸਬੈਂਡ ਵਾਈਫ ਦੇ ਵਿੱਚ ਡਿਫਰੈਂਸਸ ਪੈਦਾ ਹੋ ਜਾਣਗੇ, ਕਿਉਂਕਿ ਕੇਤੂ ਦੇਵ ਖਰਾਬ ਹੋ ਜਾਏਗਾ। ਮੈਂ ਤੁਹਾਨੂੰ ਇੱਕੋ ਹੀ ਰਾਏ ਦੇਣ ਲੱਗਿਆ, ਜੋਤਿਸ਼ ਦੇ ਆਧਾਰ ਤੇ ਦੇਣ ਲੱਗਿਆ ਵੀ ਚਕਲੇ ਦੇ ਉੱਪਰ ਹੀ ਹਮੇਸ਼ਾ ਆਪਣੀ ਰੋਟੀ ਵੇਲੋ, ਤਾਂ ਕਿ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ। ਬਹੁਤ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਚਕਲੇ ਦੇ ਉੱਪਰ ਹੀ ਸਭ ਕੁਝ ਵੇਲਦੇ ਸੀ, ਰੋਟੀ ਖਾਸ ਕਰਕੇ, ਤੇ ਦੋਸਤੋ, ਉਹਨਾਂ ਦੇ ਪਰਿਵਾਰ ਦੇ ਵਿੱਚ ਇਤਫਾਕ ਵੀ ਰਹਿੰਦਾ ਸੀ ਤੇ ਉਹ ਸੁਖਮਰਾ ਵੀ ਰਹਿੰਦਾ ਸੀ। ਜਿਹਦੇ ਥੱਲੇ ਤਿੰਨ ਉਹਦੇ ਪੈਰ ਲੱਗੇ ਹੁੰਦੇ ਨੇ, ਉਹੀ ਚਕਲਾ ਲੈ ਕੇ ਆਓ ਤੇ ਉਹਦੇ ਤੇ ਰੋਟੀ ਵੇਲੋ, ਦੇਖਣਾ।